મી કતેવાંગો બહુ તનકરા હું મેં કીધું મેં છેતરમાં 100 500 ઠક્કે માર인다 પીડા કેનો મારિયાનો કણે કણે ખડે બેઠેને તું ઠક્કે મારી આયા કુરે રેયા હા હાથ ખા કા આગે જડ માં ચેતન તું ਦੱਸો કેરી અવસરવા ਜੀ ਅੱਜ ਅਸੀਂ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਆ ਇਹ ਪੰਜ ਪੀਪਲੀ ਮੋਹੱਲਾ ਹੈਗਾ ਬਹਾਦਰਪੁਰ ਦੇ ਨਾਲ ਲੱਗਦਾ ਹੈ ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾ ਦਾ ਵਿਅਕਤੀ ਹੈ ਜਿਹਦੇ ਦੇ ਪਹਿਲਾਂ ਨੋ ਐਫਾਇਰਸ ਦਰਜ ਹੈ ਜਿਦੇ ਵਿੱਚ ਮੈਕਸਿਮਮ ਐਫਾਇਰਸ ਐਨਡੀਪੀਐਸ ਦੇ ਦਰਜ ਹੈ ਸਾਨੂੰ ਡੀਸੀ ਆਫਿਸ ਤੋਂ ਆਫਟਰ ਫੋਲੋਇੰਗ ਦੂ ਪ੍ਰੋਸੈਸ ਆਫ ਲਾ ਇੱਕ ਚਿੱਠੀ ਪ੍ਰਾਪਤ ਹੋਈ ਸੀਗੀ ਟੂ ਪ੍ਰੋਵਾਈਡ ਪੁਲਿਸ ਹੈਲਪ ਬਿਕੋਜ਼ ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ ਹਾਲ ਦੀ ਖੜੀ ਜੇਲ੍ਹ 'ਚ ਹੈ ਇਹ ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ ਉਹਨੂੰ ਡਾਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ ਐਂਡ ਬਿਕਾਉਜ਼ ਸਾਨੂੰ ਖਦਸਾ ਹੈਗਾ ਜਿੱਦਾਂ ਤੁਹਾਨੂੰ ਦੱਸਿਆ ਹੈ ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਇੱਕ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ ਸਰ ਇਹ ਜੋ ਘਟਾਇਆ ਜਾ ਰਿਹਾ ਕਰੋੜ ਦੇ ਆਰਡਰਾਂ ਦੇ ਕਿ ਪੰਜਾਬ ਸਰਕਾਰ ਦੇ ਆਰਡਰ ਦੇ ਜੀ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਆ ਵਿੱਚ ਆਂਦਾ ਹੈ ਉਹਨਾਂ ਨੇ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜੋ ਐਸ ਪਰ ਦੀ ਲੇਟ ਡਾਊਨ ਪ੍ਰੋਸੀਜਰ ਇਹਨਾਂ ਨੂੰ ਅਪੀਲ ਐਂਡ ఎవਰੀਥਿੰਗ ਵਾਸ ਫੋਲੋਡ ਅਪ ਬਟ ਇਹ ਇਲੀਗਲੀ ਕੰਸਟਰਕਟਡ ਹੈਗਾ ਤੇ ਇਹਨੂੰ ਉਹਨਾਂ ਦੇ ਵੱਲੋਂ ਸਾਨੂੰ ਚਿੱਠੀ ਆਈ ਹੈ ਟੂ ਪ੍ਰੋਵਾਈਡ ਪੁਲਿਸ ਹੈਲਪ ਇਹ ਜੋ ਵਿਅਕਤੀ ਹੈ ਕਿੰਨੇ ਜਲਦੀ ਸਜ਼ਾ ਭਈ ਆ ਜੀ ਆਇਆਂ ਨੂੰ ਤਿੰਨ ਕੇਸਿਸ ਦੇ ਵਿੱਚ ਹੋਈ ਹੈ ਸਪੈਸੀਫਿਕਸ ਤੋਂ ਤੁਹਾਨੂੰ ਬਾਅਦ ਚ ਦੱਸ ਦਾਂਗੇ ਬਟ ਤਿੰਨ ਕੇਸਿਸ ਦੇ ਵਿੱਚ ਜੇ ਕਨਵਿਕਟ ਹੈ ਕਈ ਕੇਸਿਸ ਅੰਡਰ ਟ੍ਰਾਇਲ ਹੈਗੇ ਐਂਡ ਅੰਡਰ ਇਨਵੈਸਟੀਗੇਸ਼ਨ ਵੀ ਹੈ ਫਿਲਹਾਲ ਇਹ ਜੇਲ੍ਹ ਦੇ ਵਿੱਚ ਬੰਦਾ ਹੈ ਪਰਵਾਹ ਨਹੀਂ ਕਿਹਾ ਕਿ ਆਪਾਂ ਸਟੇ ਲਈ ਹੋਇਆ ਕੋਰਟ ਤੋਂ ਜੀ ਹਾਲ ਕੀ ਘੜੀ ਇਹ ਜੋ ਅਗਰ ਸਟੇ ਹੈਗਾ ਤਾਂ ਦੇ ਕੈਨ ਅਪਰੋਚ ਦੀ ਕੰਪਟੈਂਟ ਅਥਾਰਟੀ ਉਹਨਾਂ ਨੂੰ ਦਿਖਾ ਦਿੰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਊ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਹੀ ਸਾਨੂੰ ਪੁਲਿਸ ਮੋਹੀਆ ਕਰਾਉਣ ਵਾਸਤੇ ਪੁਲਿਸ ਹਲਪ ਇਨਵੋਲਵ ਚਿੱਠੀ ਆਈ ਸੀ